ਦੇਖੋ ਵਾਹਿਗੁਰੂ ਜੀ, ਦੁੱਧ ਦਾ ਲੰਗਰ ਦੇਖੋ ਜੀ।
ਬਾਲਟੀਆਂ ਭਰ ਲਿਓ ਚਾਹੇ ਦੁੱਧ ਪੀਵੇ।
ਵਾਹਿਗੁਰੂ।
ਪ੍ਰਧਾਨ ਜੀ, ਕਰ ਦੋ ਬੰਦ ਹੁਣ ਤਾਂ।
ਹੈ ਮਿੱਠਾ।
ਠੀਕ ਆ, ਬਸ ਕੱਟ।
ਮੈਂ ਕਿਹਾ ਨਹੀਂ ਮੰਨਣਾ, ਕਹਿੰਦਾ ਮੈਂ ਕਿਹਾ ਕੋਈ ਨਹੀਂ, ਫਿਰ ਬਣਾ ਦਿੰਦੇ ਹਾਂ। ਮਿੱਠਾ ਤਾਂ ਬਹੁਤ ਘੱਟ ਕਰਨਾ ਪਏਗਾ ਫਿਰ।
ਵਾਹ।
ਸਹੀ ਗੱਲ ਆ, ਤੂੰ ਹੀ ਲਿਆ ਸਕਦਾ, ਅਸੀਂ ਤਾਂ ਨਹੀਂ ਲਿਆ ਸਕਦੇ ਉੱਤੇ ਜਾ ਕੇ ਹੁਣ। ਕਿ ਖਿਲਾੜ ਦਾ ਤੈਨੂੰ ਪਤਾ।
ਲੋ ਜੀ ਸੰਗਤਾਂ ਦੁੱਧ ਛਕ ਰਹੀਆਂ ਜੀ। ਦਿੱਲੀ ਫਤਿਹ ਮੋਰਚਾ ਜੀ, ਕਿਸਾਨ ਮੋਰਚਾ
ਠੀਕ ਆ ਫੱਕਰ ਵਾਲੀ।
ਦਿੱਲੀ। ਦੇਖੋ ਜੀ,
ਤੇਰਾ ਖਿਆਲ ਰੱਖਣਾ ਵਾ।
ਰਾਤ ਦਾ ਟਾਈਮ ਆ ਜੀ।
ਜਿਹੜੇ ਬੰਦੇ ਨੂੰ ਪਹਿਲਾਂ ਉਹ ਅੱਜ ਕੋਈ ਬੰਦਾ ਨਹੀਂ ਪਿਆ।
ਉਹ ਦੇਖੋ ਜੀ,
ਉਹਨਾਂ ਛੇੜਖਾਨੀ ਨਾਲ ਇੱਕ ਬੰਦਾ ਘਲਾਤਾ, ਪੈਸੇ ਉਹਨਾਂ ਵੰਡੇ ਆ, ਹਾਂ,
ਇਹ ਦੇਖੋ ਜੀ, ਇਹ ਸਾਡੇ ਬਾਪੂ ਜੀ ਆ ਜੀ।
ਸੱਚ ਬੋਲੀਏ, ਸੱਚ।
ਵੰਡੇ ਖਾਦੇ ਆ। ਅਸੀਂ ਇਹਦੇ ਨਾਲ ਰਹੇ ਆ।
ਇਹ ਦੇਖੋ ਦੁੱਧ ਪੀ ਰਹੇ ਆ
ਸੱਚ ਬੜੀ।
ਸਾਡਾ ਚੜ੍ਹਦੀ ਬਾਈ ਆ।
ਬਾਪੂ ਨੇ।
ਆਹੋ ਜੀ,
ਇਹਦੇ ਨੂੰ ਕੋਈ ਗਰਾਈ ਦੇਣਾ ਚੜ੍ਹਦੀ ਬਾਈ ਚ।
ਇਹ ਦੇਖੋ ਸਾਡੇ ਬਜ਼ੁਰਗ ਬੈਠੇ ਆ ਸਾਰੇ ਹੀ।
ਮੇਰੀ ਕਿੱਲਾ ਵੀ ਨਹੀਂ ਤੇ ਮੈਂ ਆਇਆ ਜੋ ਸਾਲਾ ਤੋਂ, ਤੇ ਸਾਡੇ ਜਿਨ੍ਹਾਂ ਦੀ 100-100 ਕਿੱਲਾ ਉਹ ਨਹੀਂ ਆਏ ਤੇ ਇੱਥੇ ਫਿਟਕਾਂ ਪੈਣ ਡਈਆਂ।
ਹਾਂ, ਫਿਰਕਾਂ ਪੈਣ ਡੀਆਂ।
ਇਹ ਸਾਡੇ ਬਜ਼ੁਰਗ ਆ ਜੀ ਸਾਰੇ ਹੀ।
ਹਾਂਜੀ,
ਵਾਹਿਗੁਰੂ ਜੀ,
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਉਹਨੇ ਇੱਕ ਬੰਦਾ ਘਲਾਤਾ ਕਿ ਸਾਡਾ ਨਾਂ ਰਹਿ ਜੀ ਪਿੰਡ 'ਚ। ਉਹ ਮੈਂ ਗੱਲਾਂ ਰਹਿਣਾ ਸੁਣਦਾ ਸੁਣਦਾ, ਮੁੜ ਕੇ ਮੈਂ ਸੁਣ ਕੇ ਮੈਂ ਦੱਸਦਾ। ਪਹਿਲਾਂ ਇਹ ਆਦੇ ਬੁੜੀਆਂ ਇਲਾਜ ਬੁੜੀ।
ਵਾਹਿਗੁਰੂ।
ਜਿਹੜੇ ਮੁੰਡੇ ਬਾਹਰ ਆ।
ਧੰਨਵਾਦ ਮਹਾਰਾਜ।
ਚੱਲ ਮੈਂ ਦੇਖਦਾ।
ਬਾਹਰੋਂ 1000 ਵੀ ਦੇ ਦਿੰਦੇ ਆ, ਮੰਗਾ ਲੈ ਇਹਦੇ ਨਾਲ ਦਾ ਫੋਨ। ਆ ਇੱਧਰ ਦਾ 1000।
ਅੱਛਾ ਜੀ, ਸਾਰ ਲੈ। 8 ਵਜੇ ਆ ਜੀ ਫਿਰ, ਮੈਂ ਸਵੇਰੇ ਚਾਹ ਬਣਾ ਲਾਂਗਾ ਉੱਠ ਕੇ। ਕਿੰਨੇ ਜਣੇ ਆ ਗਏ ਮਜ਼ਦੂਰ ਚਾਹ ਤੁਹਾਡੇ।
ਉਹ ਲਓ ਜੀ, ਬਜ਼ੁਰਗਾਂ ਨੂੰ ਦੁੱਧ ਦੀ ਸੇਵਾ ਜੀ।
ਇੱਕ ਬੜਾ ਤੇਰਾ ਮੁੰਡਾ ਨਾਂ ਦੱਸੂ, ਆਪਣੇ ਪੈਸੇ ਖਰਚੋ ਕੀ ਕੀ ਆਖੇਗਾ ਓਏ?
ਇਹ ਵੇਖੋ ਜੀ।
ਬਾਬਾ ਥੋੜਾ
ਸਿੱਧੇ ਬਿਆਨ ਹੋਣੇ ਆ।
ਵੇਖੋ ਸਾਡੇ ਬਾਪੂ।
ਆਹੋ,
ਗੱਲ ਸਾਫ਼ ਹੋ ਗਈ।
ਹੁੰਦਾ ਨਹੀਂ।
ਇਹ ਗੱਲ ਬਾਪੂ ਨਹੀਂ ਸਾਡੇ ਜੀ।
ਮੈਂ ਮੂੰਹ ਤੇ ਆਖੂ ਜਿਹੜੇ
ਬਾਪੂ, ਕਿੱਥੋਂ ਆਏ ਆਪਾਂ?
ਸਾਡਾ ਜੀ ਜ਼ਿਲ੍ਹਾ ਤਰਨ ਤਾਰਨ ਆ।
ਹਾਂਜੀ।
ਸਾਡਾ ਪਿੰਡ ਆ ਸੋਹਲ, ਸੋਹਲ ਠੱਠੀ।
ਸੋ ਠੱਕੀ।
ਹਾਂ, ਅਸੀਂ ਇੱਥੇ 15 ਬੰਦੇ ਆਏ ਆ।
ਅੱਛਾ ਜੀ।
ਲੈ ਕੇ।
ਟਰਾਲਾ ਲੈ ਕੇ ਜੀ। ਇਹ ਬਜ਼ੁਰਗਾਂ ਜੀ ਸਾਰੇ ਆਪਣੇ ਹਨੇ?
ਹਾਂ, ਸਾਰੇ ਆਪਣੇ ਆ। ਹੋਰ ਸੰਗਤ ਆਊ ਮਗਰੋਂ।
ਅੱਛਾ ਜੀ।
ਤੇ ਸੰਗਤ ਤਿਆਰ ਆ।
ਹਾਂਜੀ।
ਤੇ ਮੋਰਚਾ ਫਤਿਹ ਕਰਕੇ ਜਾਣਾ ਆਪਾਂ।
ਠੀਕ ਹੈ ਜੀ।
ਉੱਦਾਂ ਨਹੀਂ ਜਾ ਸਕਦੇ।
ਉੱਦਾਂ ਨਹੀਂ ਜਾ ਸਕਦੇ।
ਹਾਂ, ਉੱਦਾਂ ਨਹੀਂ ਜਾ ਸਕਦੇ ਕਿਉਂ ਮੋਰਚਾ ਫਤਿਹ ਹੋਊ ਤੇ ਆਪਾਂ ਜਾਵਾਂ। ਸੰਗਤ ਬੜੀ ਤਿਆਰ ਆ ਮਗਰ।
ਹਾਂਜੀ।
ਉਹ ਆ ਜਾਣ ਦੇ, ਅਸੀਂ ਵੀ ਚਲੋ ਜੀਆ ਜੰਤ ਵਾਲੇ ਆ, ਅਸੀਂ ਚਲੇ ਆ ਜਾਂਦੇ।
ਤੁਹਾਨੂੰ ਠੰਡ ਤਾਂ ਨਹੀਂ ਲੱਗਦੀ ਜੀ?
ਇਹ ਠੰਡ ਨਹੀਂ ਲੱਗਦੀ, ਠੰਡ ਮੈਂ ਥੱਲੇ ਪਿਆ ਵਾਂ।
ਹਾਂਜੀ।
ਮੈਂ ਥੱਲੇ ਪਿਆ, ਮੈਨੂੰ ਠੰਡ ਹਾਂ।
ਥੱਲੇ ਕਿੱਥੇ ਜੀ? ਥੱਲੇ ਕਿੱਥੇ ਪਏ ਆ?
ਆਵੇ ਜੀ, ਰਜਾਈ ਰੱਖੀ ਆ।
ਇੱਥੇ ਜੀ।
ਆਏ ਮੇਰੀ ਰਜਾਈ।
ਵਾਹਿਗੁਰੂ, ਇਹ ਦੇਖੋ ਜੀ, ਬਾਪੂ ਕਹਿੰਦਾ ਮੈਂ ਤਾਂ ਥੱਲੇ ਹੀ ਪੈਣਾ ਜੀ ਰਾਖੀ ਨੂੰ।
ਆਪਣਾ ਸੋਹਲ ਠੱਠੀ ਪਿੰਡ ਆ ਸਾਡਾ ਧਰਨ ਆ ਜਿਹੜਾ ਸਾਡਾ। ਬਹੁਤ ਮੌਜਾਂ ਬਣੀਆਂ ਵਾ ਇਹ, ਆਨੰਦ ਬਣੇ ਆ। ਦੂਜੇ ਭਰਾ ਵੀ ਆ ਜਾਣ, ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ ਨਾ, ਉਹ ਵੀ ਆਣ ਕੇ ਇੱਥੇ ਲਲਕਾਰੇ ਮਾਰਨ ਵੀ ਅਸੀਂ ਹੱਕ ਲੈ ਕੇ ਜਾਣਾ, ਆਪਣਾ ਹੱਕ ਲੈਣਾ, ਹੱਕ ਸਾਡਾ ਸਾਨੂੰ ਦੇ ਦਿਓ। ਅਸੀਂ ਆਪੇ ਹੁਣੇ ਚਲੇ ਜਾਂਦੇ ਉੱਠ ਕੇ।
ਹਾਂ ਬਜ਼ੁਰਗੋ ਜੀ, ਠੀਕ ਹੋ? ਠੀਕ ਹੋ?
ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ।
ਅਸਾਂ ਆਪਣੇ ਅਸੀਂ ਸਿਰ ਤਲੀ ਧਰ ਕੇ ਅਸੀਂ ਹੱਕ ਲਿਆ ਤੋਂ ਬਗੈਰ ਨਹੀਂ ਮੁੜਨਾ।
ਨਹੀਂ ਮੁੜਨਾ।
ਅਸੀਂ ਆਪਣੇ ਬੱਚਿਆਂ ਦਾ, ਅਸੀਂ ਇਹ ਆਪਣੇ ਬੱਚੇ ਦੀ ਜਾਇਦਾਦ ਥੋੜੀ ਕੋਣੀ ਆ।
ਦੁੱਧ ਪੀ ਲਓ, ਦੁੱਧ ਪੀ ਲਓ ਹੁਣ।
ਦੁੱਧ ਪੀਣ ਲੱਗੇ ਅੱਗੇ ਪਾਉਣਾ ਅਜੇ ਮੇਰੇ ਦੁੱਧ ਪਾ ਕੇ ਨਾ ਆ ਦੁੱਧ ਲਿਆ ਕੋਲ ਮੈਂ ਪਾ ਫੋਟੋ ਲਾਈ ਆ, ਪਤਾ ਲੱਗੇ ਪਿੰਡ ਸਾਰੇ ਸੁੱਚੇ ਨੂੰ।
ਹਾਂ।
ਨਹੀਂ, ਸਾਡੇ ਪਿੰਡ ਕੋਈ ਫੋਟੋ ਕਰਾਉਣੀ।
ਬਸ ਠੀਕ ਹੈ ਬਾਪੂ।
ਪਿੰਡਾਂ ਨੂੰ ਪਤਾ ਲੱਗ
ਪਿੰਡ ਪਹੁੰਚ ਜਾਏਗੀ ਤੁਹਾਡੇ ਫੋਟੋ।
ਓਏ ਆਪਣੇ ਗਲਾਸ। ਚਲੋ ਵਾਧੂ ਬਾਬਾ ਜੀ, ਵਾਧੂ।
ਸੁੱਚੇ ਨੂੰ ਘੱਲਦੇ ਸੁਨੇਹਾ ਬਾਪੂ।
ਹਾਂ।
ਹਾਂ, ਹੁਣ ਦੁੱਧ ਪੀ ਰਹੇ ਹਾਂ ਬਾਪੂ ਫਿਰ?
ਹਾਂਜੀ ਹਾਂਜੀ, ਬਾਪੂ ਦੁੱਧ ਪੀ ਰਿਹਾ। ਪਿੰਡ ਜ਼ਿਲ੍ਹਾ ਤਰਨਤਾਰਨ ਜ਼ਿਲ੍ਹਾ।
ਹਾਂ ਜੀ।
ਪਿੰਡ ਸਾਡਾ ਸੋਹ ਠੱਠੀ।
ਬਸ ਠੀਕ ਹੈ ਬਾਪੂ ਫਿਰ।
ਜੀ ਅਸੀਂ ਆਪਣੀ ਆਵੇ ਸਾਡੀ ਸੇਵਾ ਹੋਣ ਡਈ ਆ। ਦੁੱਧ ਪਾਣੀ ਬਹੁਤ ਜ਼ਿਆਦਾ ਗੱਫੇ ਸਾਨੂੰ ਦੇ ਰਹੇ ਆ, ਰਾਸ਼ਨ ਪਾਂਡਾ ਇਹ ਜਿਹੜੇ ਸਾਡੇ ਹੁਣ ਪਿੰਡਾਂ ਦੇ ਵਿੱਚ ਬੈਠੇ ਆ, ਇਹ ਆਣ ਕੇ ਸਾਡੇ ਗਲਾਸ ਵੇਖਣ, ਦੁੱਧ ਸਾਡੇ ਕੋਲ ਆ, ਕੌਲਾ ਮੇਰੇ ਕੋਲ ਆ।
ਅੱਛਾ।
ਦੁੱਧ ਛਕਣ ਦੇ ਅਸੀਂ।
ਪੂਰੇ ਨਜ਼ਾਰੇ ਲੈ ਰਹੇ ਆ, ਕਮੀ ਤਾਂ ਕੋਈ ਨਹੀਂ ਬਾਪੂ।
ਪੂਰੇ ਨਜ਼ਾਰੇ। ਜਿਹੜੇ ਜਿਹੜੇ ਮੌਤ ਤੋਂ ਡਰਦੇ ਆ ਨਾ, ਤੇ ਜੇ ਸੱਪ ਲੜ ਗਿਆ ਤੇ ਪਿੰਡ ਵੀ ਤੁਹਾਂ ਮਰ ਜਾਣਾ ਵਾ।
ਹਾਂ।
ਵਾਹਿਗੁਰੂ ਜੀ, ਇਹਨੂੰ ਕਿਹਨੂੰ ਮੜੇ ਆ।
ਹਾਂ, ਕੋਈ ਇੱਕ ਮਿੰਟ ਗੱਲ ਸੁਣ ਸਾਡੀ, ਮੈਨੂੰ ਗੱਲਾਂ ਕਰ ਲੈਣ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ।
ਵੇਖੋ ਹੁਣ ਇੱਥੇ ਸਾਨੂੰ ਵੇਖੋ ਘਰਾਂ 'ਚ ਦੁੱਧ ਨਹੀਂ, ਇੱਥੇ ਚਾਨਣ 'ਚ ਬੈਠਿਆਂ ਕੱਲੇ ਕੱਲੇ ਬੰਦੇ ਨੂੰ ਸਾਡੇ
ਹਾਂ, ਮਿਲਦਾ ਸੜਕਾਂ ਤੇ
ਦੁੱਧ ਮਿਲਦਾ ਹੈ।
ਭੈਣ ਭਰਾ ਸਾਡੀ ਸੇਵਾ ਕਰ ਰਹੇ ਆ।
ਦੁੱਧ ਮਿਲਦਾ।
ਇਹ ਮਹਾਰਾਜ ਦੀ ਦੇਣ ਆ ਜੀ,
ਮਹਾਰਾਜ ਦੀ, ਸੱਚੇ
ਇਹ ਬਾਬੇ
ਸੱਚੇ
ਪਾਤਸ਼ਾਹ ਦੀ ਜੇ।
ਨਾਨਕ ਦਾ ਲੰਗਰ ਆ।
ਪਾਤਸ਼ਾਹ ਦੀ ਦੇਣ ਆ। ਉਹ ਦੇਖੋ ਬਜ਼ੁਰਗ ਸਾਡੇ ਸਾਰੇ ਬੈਠੇ ਨੇ ਜੀ।
ਹਾਂ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਦੁੱਧ ਪਿਆਉਂਦੇ ਸਾਨੂੰ, ਗੱਫੇ ਛਕਾਉਂਦੇ ਆ, ਮਹਾਰਾਜ ਚੜ੍ਹਦੀ ਕਲਾ ਰੱਖੇ, ਉਹਨਾਂ ਦਾ
ਆਉਂਦੇ ਆ।
ਹਾਂ, ਇਹ ਬਾਪੂ ਤੁਹਾਡੇ ਲੱਗੀ ਦੀ ਪੈਰ ਤੇ ਹਨੀ ਸੱਟ?
ਭਲਾ ਹੁੰਦਾ ਰਹੇ ਵਾਹਿਗੁਰੂ। ਹਾਂਜੀ, ਵਧੀਆ ਵਧੀਆ, ਮਾਰਦਾ
ਠੀਕ ਆ ਪੈਰ ਤੁਹਾਡਾ?
ਵਧੀਆ,
ਬੜਕਾ ਪੈਰ ਤੇ। ਵਾਹਿਗੁਰੂ ਜੀ,
ਪੈਰ ਤੇ ਵੱਜਿਆ ਤੀ ਬਾਪੂ ਦੇ ਗੋਲਾ ਆ ਕੇ।
ਚੜ੍ਹਦੀ ਕਲਾ, ਵਧੀਆ।
ਵਾਹਿਗੁਰੂ ਜੀ ਕਾ,
ਹਾਂ,
ਚਲੋ ਮਹਾਰਾਜ ਠੀਕ ਰੱਖੇ,
ਹਾਂਜੀ ਵਾਹਿਗੁਰੂ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਬੜੀ ਕਿਰਪਾ ਮਹਾਰਾਜ ਦੀ।
ਤੰਦਰੁਸਤੀ ਰੱਖੇ।
ਹਾਂਜੀ ਬਾਬਾ ਜੀ, ਥੋੜਾ ਗਾਣੋ ਕਰਿਓ।
ਹਾਂਜੀ, ਆ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵੀ।
ਮੈਂ ਕਿਸਾਨ ਆਗੂ।
ਹਾਂ, ਇਹ ਹਾਂਜੀ ਹਾਂਜੀ ਬੋਲੀਏ।
ਹਾਂਜੀ, ਬੋਲੋ ਜੀ। ਹਾਂਜੀ, ਕਿਆ ਕਹਿੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਜ਼ੁਲਮ ਹੁੰਦਾ ਆ ਸਿੱਖਾਂ ਤੇ, ਹਾਂਜੀ, ਗੰਗੂ ਬਾਹਮਣੋਂ ਨਹੀਂ ਕਰ ਗਏ, ਕਈ ਕਰ ਗਏ ਹੜਦੇ।
ਹਾਂਜੀ,
ਅਸੀਂ ਜਿਸ ਤਰ੍ਹਾਂ ਗੰਗੂ ਨੂੰ ਨੱਥ ਪਾਈ ਸੀ, ਉਸ ਤਰ੍ਹਾਂ ਮੋਦੀ ਨੂੰ ਪਾਵਾਂਗੇ, ਕੱਟਰ ਨੂੰ ਨੱਥ ਪਾ ਕੇ ਦੁਨੀਆ ਨੂੰ ਵਿਖਾਵਾਂਗੇ। ਜੇ ਪਾਤਸ਼ਾਹ ਚੜ੍ਹਦੀ ਕਲਾ ਨਾਲ ਸਰਬੱਤ ਦਾ ਭਲਾ ਹੋਵੇ।
ਠੀਕ ਹੈ ਜੀ। ਮਹਾਰਾਜ ਚੜ੍ਹਦੀ ਕਲਾ ਰੱਖੇ, ਸਾਡੇ ਬਜ਼ੁਰਗਾਂ ਦੀ
ਮਹਾਰਾਜ।
ਭਾਈ
ਚੜ੍ਹਦੀ ਕਲਾ ਬਖਸ਼ੇ।
ਵੀਰ ਜੀ ਵੇਖੋ, ਵੱਧ ਤੋਂ ਵੱਧ ਤੁਸੀਂ ਨਾ ਇੱਕ ਮਿੰਟ।